ਜੀ ਆ ਪਹੁੰਚੇ ਸ਼ਾਹਤਲਾਈ ਬਾਬਾ ਬਾਲਕ ਨਾਥ ਤੇ ਇੱਥੋਂ ਸ਼ਾਹਤਲਾਈ ਬਾਬਾ ਬਾਲਕ ਨਾਥ ਦੀ ਪਵਿੱਤਰ ਨਗਰੀ ਸ਼ੁਰੂ ਹੁੰਦੀ ਏ। ਤੇ ਇਹ ਹੈ ਪਹਿਲਾ ਮੇਨ ਗੇਟ ਜਿੱਥੋਂ ਕਿ ਬਾਬਾ ਬਾਲਕ ਨਾਥ ਦਾ ਰਸਤਾ ਸ਼ੁਰੂ ਹੁੰਦਾ ਹੈ। ਤੇ ਇਧਰਲੀ ਸਾਈਡ ਹੈ ਮਾਤਾ ਨੈਣਾ ਦੇਵੀ ਵੱਲੋਂ ਰਸਤਾ ਆਇਆ ਤੇ ਜਿਹੜਾ ਆਹ ਸਾਈਡ ਹੈ ਇਹ ਆਈ ਹੈ ਊਨੇ ਵੱਲ ਤੋਂ। ਕਾਫੀ ਜ਼ਿਆਦਾ ਰਸ਼ ਹੈ, ਸੰਗਤਾਂ ਵੀ ਆਈਆਂ ਹੋਈਆਂ ਨੇ, ਤੁਸੀਂ ਵੀ ਦਰਸ਼ਨ ਕਰੋ ਜੈ ਬਾਬਾ ਪੌਣਾ ਹਰੀ ਦਾ ਨਾਮ ਲੈ ਕੇ। ਤੇ ਇਧਰਲੀ ਸਾਈਡ ਚਰਨ ਗੰਗਾ ਪੈਂਦੀ ਹੈ ਨੀਚੇ ਵੱਲ ਨੂੰ। ਲੋ ਜੀ, ਐਦਾਂ ਦਾ ਕੁਝ ਦ੍ਰਿਸ਼ ਹੈ। ਭਗਤ ਜਨ ਨਹਾ ਰਹੇ ਨੇ, ਥੱਲੇ ਇਸ਼ਨਾਨ ਕਰ ਰਹੇ ਨੇ, ਚੈੱਕ ਕਰੋ। ਲੋ ਜੀ, ਬਹੁਤ ਹੀ ਸੋਹਣਾ ਨਜ਼ਾਰਾ ਤੇ ਬਹੁਤ ਹੀ ਪਵਿੱਤਰ ਚਰਨ ਗੰਗਾ ਦੇ ਵਿੱਚ ਭਗਤ ਇਸ ਟਾਈਮ ਇਸ਼ਨਾਨ ਕਰ ਰਹੇ ਨੇ। ਤੇ ਇਹ ਪਹਿਲਾ ਪੁੱਲ ਹੈ ਬਾਬਾ ਬਾਲਕ ਨਾਥ ਪੌਣਾ ਹਰੀ ਦੇ ਦਰਬਾਰ ਨੂੰ ਰਸਤਾ ਜਾਂਦਾ ਇੱਥੋਂ ਦੀ। ਤੇ ਸ਼ਾਹਤਲਾਈ ਇੱਥੋਂ ਕਿਲੋਮੀਟਰ ਹੈ। ਲੋ ਜੀ, ਭਗਤ ਆਵਾਜ਼ਾਂ ਮਾਰ ਰਹੇ ਨੇ ਥੱਲੇ, ਨਜ਼ਾਰੇ ਲੈ ਰਹੇ ਨੇ ਭਗਤ। ਲੋ ਜੀ, ਹਾਏ ਐਂਡ ਕਰਾ ਰਹੇ ਐਂਡ। ਤੇ ਭਗਤਾਂ ਨਾਲ ਵੀ ਥੱਲੇ ਜਾ ਕੇ ਗੱਲਬਾਤ ਕਰਦੇ ਹਾਂ ਅਸੀਂ। ਲੋ ਜੀ, ਇੱਧਰ ਦੇਖੋ ਰਸ਼, ਦੇਖੋ ਰਸ਼ ਬਹੁਤ ਹੀ ਜ਼ਿਆਦਾ ਹੈ ਤੇ ਕਾਫੀ ਜ਼ਿਆਦਾ ਭਗਤ ਜੋ ਕਿ ਲੰਗਰ ਵੀ ਛਕ ਰਹੇ ਨੇ ਇਸ ਟਾਈਮ। ਲੋ ਜੀ, ਹੁਣ ਚੱਲਦੇ ਆ ਲੰਗਰ ਵਾਲੀ ਜਗ੍ਹਾ ਤੇ। ਤੇ ਮਾਤਾ ਰਾਣੀ ਦੇ ਨਰਾਤੇ ਸ਼ੁਰੂ ਹੋਏ ਪਏ ਨੇ ਤੇ ਤੀਜਾ ਨਰਾਤਾ ਅੱਜ ਦਿਨ ਐਤਵਾਰ ਦੋ ਹਜ਼ਾਰ ਪੱਚੀ। ਲੋ ਜੀ, ਕੁਛ ਐਦਾਂ ਦਾ ਦ੍ਰਿਸ਼ ਹੈ, ਭਗਤਾਂ ਦੇ ਦਰਸ਼ਨ ਵੀ ਕਰਾਉਣੇ ਆ ਤੁਹਾਨੂੰ। ਲੋ ਜੀ, ਥੋੜੇ ਜਿਹਾ ਬੈ ਥੋੜੇ ਜਿਹਾ ਬੈ ਥੋੜੇ ਜਿਹੇ।
ਲੋ ਜੀ, ਅਸੀਂ ਤਾਂ ਲੱਗਿਆ ਬਾਬੇ ਬਾਲਕ ਨਾਥ ਦਾ ਲੰਗਰ ਛਕਣ ਤੇ ਤੁਸੀਂ ਵੀ ਲੰਗਰ ਛਕੋ। ਇੱਥੋਂ ਦੀ ਰਸਤਾ ਜਾਂਦਾ ਚਰਨ ਗੰਗਾ ਨੂੰ। ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਕਿਹੜੀ ਜਗ੍ਹਾ ਤੋਂ ਆਏ ਭਗਤ ਜੀ?
ਲੁਧਿਆਣਾ, ਜਗਰਾਉਂ, ਲੁਧਿਆਣਾ ਜਗਰਾਉਂ।
ਲੁਧਿਆਣੇ ਤੋਂ? ਜਗਰਾਉਂ, ਜਗਰਾਉਂ। ਕਿੱਥੇ ਮੱਥਾ ਟੇਕ ਕੇ ਆਏ ਹੋ?
ਸਾਰੇ ਪਾਸੇ ਚਿੰਤਪੁਰਨੀ, ਜਵਾਲਾ ਜੀ, ਕਾਂਗੜੇ, ਮੁੰਡਾ ਜੀ, ਮਣੀਕਰਨ ਜੀ।
ਸਾਰੇ ਪਾਸੇ ਦਰਸ਼ਨ ਕਰੇ?
ਹਾਂਜੀ, ਨੈਣਾ ਦੇਵੀ, ਬਾਲਕਨਾਥ, ਇਸ ਤੋਂ ਬਾਅਦ ਅਨੰਦਪੁਰ, ਸਾਹਿਬ ਭੱਠਾ ਉਧਰ ਮੱਥਾ ਟੇਕ ਕੇ ਵਾਪਸ ਆਵਾਂਗੇ।
ਅੱਛਾ, ਇੱਥੋਂ ਵਾਪਸੀ? ਅੱਛਾ,
ਆਪਾਂ ਕਿੱਥੋਂ ਆਏ ਜੀ?
ਆਪਾਂ ਜਲੰਧਰ ਤੋਂ ਬਈ।
ਜਲੰਧਰ, ਖਾਸ ਜਲੰਧਰ।
ਹਾਂਜੀ।
ਜਲੰਧਰ ਪੜ੍ਹੇ ਆ ਉੱਥੇ ਜੀ।
ਹੋਰ ਬਾਰਿਸ਼ ਤੇ ਨਹੀਂ ਹੋਈ ਉੱਥੇ?
ਬਾਹਰ ਵੀ ਚਿੰਤਪੁਰਨੀ ਤੇ ਜਵਾਲਾ ਜੀ ਮਿਲੀ ਆ, ਤੇ ਰਾਤ ਨੂੰ ਪਈ ਆ ਮੰਦੀ।
ਅੱਛਾ ਅੱਛਾ।
ਹਾਂਜੀ, ਹੋਰ ਨਹੀਂ ਕਿਤੇ।
ਲੋ ਜੀ, ਚਰਨ ਗੰਗਾ ਦੇ ਵੀ ਕਰੋ ਦਰਸ਼ਨ।
ਉਹ ਬਾਈ, ਉਹ ਦੂਜਾ ਕੱਛਾ ਜਿਹੜਾ ਉਹ ਚ ਮੋਬਾਈਲ ਆ। ਆਕੂ ਏ, ਓਏ ਆਕੂ ਏ, ਓਏ ਉਹ ਚ ਮੋਬਾਈਲ ਆ, ਉਹ ਕੈਪਰੀ ਚ ਛੇੜੀ ਨਾ ਬਾਈ, ਮੋਬਾਈਲ ਤੇ ਚੜ ਜੇ। ਓਏ ਉਹ ਕੈਪਰੀ ਚ ਮੇਰਾ ਮੋਬਾਈਲ ਸਕਰੀਨ ਉਹਦੀ ਨਾਲ ਨਾਲ ਉੱਡ ਜੂ ਉਹਦੀ ਮੋਬਾਈਲ ਦੀ, ਉਹ ਚ ਮੋਬਾਈਲ ਆ ਉਹ ਚ।
ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਦੇ ਵਲੋਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਮੈਂ ਖੜਾ ਸ਼ਾਹਤਲਾਈ ਬਾਬਾ ਬਾਲਕ ਨਾਥ ਪਵਿੱਤਰ ਨਗਰੀ ਦੇ ਵਿੱਚ। ਅੱਜ ਫੇਰ ਵਲੋਗ ਸਟਾਰਟ ਹੋ ਰਿਹਾ ਹੈ ਤੇ ਕਾਫੀ ਵਧੀਆ ਜਗ੍ਹਾ ਇੱਥੇ ਚਰਨ ਗੰਗਾ ਦੇ ਵਿੱਚ ਬਾਬਾ ਪੌਣਾ ਹਰੀ ਦੀ ਨਗਰੀ ਦੇ ਵਿੱਚ ਖੜੇ ਆ। ਨਰਾਤੇ ਸ਼ੁਰੂ ਹੋਏ ਪਏ ਨੇ ਤੇ ਸਾਰੀਆਂ ਸਾਰੇ ਵੀਰਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਸ਼ਾਹਤਲਾਈ ਦੀ ਨਗਰੀ ਦੇ ਵਿੱਚ ਜੋ ਕਿ ਇਹ ਪਹਿਲਾ ਪੁੱਲ ਹੈ, ਇੱਥੋਂ ਸ਼ਾਹਤਲਾਈ ਦੀ ਨਗਰੀ ਸ਼ੁਰੂ ਹੁੰਦੀ ਏ ਤੇ ਇੱਥੋਂ ਸ਼ਾਹਤਲਾਈ ਦਾ ਸਫ਼ਰ ਸ਼ੁਰੂ ਹੁੰਦਾ ਹੈ ਬਾਬਾ ਪੌਣਾ ਹਰੀ ਦੇ ਦਰਬਾਰ ਦਾ। ਤੇ ਅਸੀਂ ਇੱਥੇ ਖੜੇ ਪਏ ਹਾਂ ਚਰਨ ਗੰਗਾ ਦੇ ਵਿੱਚ, ਜੋ ਕਿ ਇਹ ਪੁੱਲ ਹੈ। ਪੁੱਲ ਦੇ ਉੱਪਰ ਜੋ ਕਿ ਲੰਗਰ ਲੱਗਿਆ ਹੋਇਆ ਹੈ ਤੇ ਕਾਫੀ ਲੋਕ ਇੱਥੇ ਭੰਡਾਰਾ ਛਕ ਰਹੇ ਨੇ। ਤੇ ਲੋ ਜੀ, ਚੈੱਕ ਕਰੋ ਤੁਸੀਂ ਚਰਨ ਗੰਗਾ ਦਾ ਦ੍ਰਿਸ਼ ਕੁਛ ਐਦਾਂ ਦਾ, ਇਸ ਤਰ੍ਹਾਂ ਦਾ ਹੈ। ਭਗਤ ਜਨ ਜੋ ਕਿ ਨਹਾ ਰਹੇ ਨੇ ਇੱਥੇ। ਲੋ ਜੀ, ਭਗਤਾਂ ਨਾਲ ਵੀ ਕਰਦੇ ਆ ਗੱਲਬਾਤ, ਦੇਖਦੇ ਆ। ਕੁਛ ਇੱਧਰ ਸੰਗਤਾਂ ਨਹਾ ਰਹੀਆਂ ਤੇ ਕੁਛ ਉੱਧਰ ਨਹਾ ਰਹੀਆਂ ਸਾਹਮਣੇ। ਕੁਛ ਇੱਧਰ ਵੀ ਨਹਾ ਰਹੇ ਨੇ ਭਗਤ। ਇਹ ਹੈ ਪੁਲ, ਇੱਥੋਂ ਸ਼ੁਰੂ ਹੁੰਦਾ ਸ਼ਾਹਤਲਾਈ ਦਾ ਸਫ਼ਰ। ਭਗਤਾਂ ਨਾਲ ਕਰਦੇ ਆ ਗੱਲਬਾਤ, ਚੱਲਦੇ ਆ ਅੱਗੇ ਵੱਲ ਨੂੰ। ਡੂੰਗਾ ਪਾਣੀ ਬਈ, ਡੂੰਗਾ?
ਨਹੀਂ ਨਹੀਂ ਭਾਜੀ, ਤੁਸੀਂ ਕਿੱਥੇ ਨੇ?
ਅਸੀਂ ਜਲੰਧਰ ਤੋਂ ਭਾਜੀ। ਤੋਂ ਅੱਛਾ, ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕਰ ਰਹੇ ਭਾਈ? ਕਿਹੜੀ ਕਿਹੜੀ ਜਗ੍ਹਾ ਕਰ ਆਏ ਦਰਸ਼ਨ? ਦਰਸ਼ਨ ਕਿਹੜੀ ਜਗ੍ਹਾ ਕਰ ਰਹੇ ਹੋ ਮੈਂ ਕਿਹਾ?
ਅਸੀਂ ਚਿੰਤਪੂਰਨੀ ਨਹੀਂ, ਅਸੀਂ ਨੈਣਾ ਦੇਵੀ ਤੇ ਬਾਲਕਨਾਥ ਬਾਬਾ ਜੀ।
ਅੱਛਾ, ਚਿੰਤਪੁਰਨੀ ਨਹੀਂ ਗਏ?
ਨਹੀਂ, ਹੁਣ ਤੇ ਲਾਸਟ ਜਾਵਾਂਗੇ।
ਅੱਛਾ ਅੱਛਾ। ਹੋਰ ਭਾਈ, ਜੈ ਬਾਬੇ ਦੀ ਸਾਰਿਆਂ ਨੂੰ, ਜੈਕਾਰਾ ਪੌਣਾ ਹਰੀ ਦਾ, ਸਾਚੇ ਦਰਬਾਰ ਕੀ ਜੈ। ਲੋ ਜੀ, ਲਹਿਰਾਂ ਬੰਨੀਆਂ ਹੋਈਆਂ, ਭਗਤ ਨਜ਼ਾਰੇ ਲੈ ਰਹੇ ਨੇ। ਇੱਕ ਵਾਰੀ ਫੇਰ ਜੈਕਾਰਾ ਲਾ ਦਿਓ ਜ਼ੋਰ ਦੀ, ਬੋਲ ਸਾਚੇ ਦਰਬਾਰ ਕੀ ਜੈ। ਡੂੰਗਾ ਪਾਣੀ, ਡੂੰਗਾ? ਅੱਛਾ।
ਆ ਦੇਖੋ, ਆ ਦੇਖੋ, ਪਿੱਛੇ ਜਾ ਰਿਹਾ ਮੈਂ।
ਇੱਧਰ ਆ, ਇੱਧਰ ਆ।
ਇੱਥੇ ਜਾ ਡੂੰਗਾ ਹੋਣਾ।
ਆ ਲੋ ਹੁਣ ਇੱਧਰ, ਇੱਧਰ ਆ ਲੋ ਵੀਰੇ।
ਨੈਣਾ ਦੇਵੀ ਤੋਂ ਆਈਆਂ ਸੰਗਤਾਂ?
ਅੱਗੇ ਹੋਰ ਹੈਗਾ, ਅੱਗੇ ਹੋਰ ਹੈਗਾ।
ਪੈਦਲ ਯਾਤਰਾ ਜਾਂ ਮੋਟਰਸਾਈਕਲਾਂ ਤੇ? ਅੱਛਾ। ਬਲੌਗ ਸ਼ੂਟ ਹੋ ਰਿਹਾ ਭਾਈ, ਬਲੌਗ ਸ਼ੂਟ ਹੋ ਰਿਹਾ। ਤੇ ਸੰਗਤਾਂ ਇੱਧਰ ਵੀ ਨਹਾ ਰਹੀਆਂ, ਇਸ਼ਨਾਨ ਪਾਣੀ ਕਰ ਰਹੀਆਂ, ਬਹੁਤ ਹੀ ਵਧੀਆ।
ਮੈਂ ਲੱਤਾਂ ਮਾਰਦੀ ਨਹੀਂ ਹੁੰਦੀ। ਬਿੱਟੇ ਬਿੱਟੇ ਮਾਰੀ ਨਾਲ ਬੱਚੇ ਕਿੰਨੀ ਬੱਟੇ ਮਾਰੀ ਹੁੰਦਾ ਵਿੱਚ ਦੇ ਲਾ।
ਲੋ ਜੀ, ਸਾਰੀਆਂ ਸੰਗਤਾਂ ਨਾਲ ਗੱਲਬਾਤ ਹੋਈ ਆ, ਇਸ਼ਨਾਨ ਕਰ ਰਹੇ ਨੇ, ਨਜ਼ਾਰੇ ਲੈ ਰਹੇ ਨੇ। ਜਿਹੜੇ ਇੱਥੇ ਨਜ਼ਾਰੇ ਆ ਉਹ ਕਿਤੇ ਨਹੀਂ ਹੈਗੇ। ਤੇ ਮਾਤਾ ਰਾਣੀ ਦੇ ਨਰਾਤੇ ਲੱਗੇ ਹੋਏ ਆ, ਭਗਤ ਬੜੀ ਲੰਬੀ ਲਾਈਨ ਦੀ ਕਤਾਰ ਦੇ ਵਿੱਚ ਬੈਠੇ ਹੋਏ ਨੇ, ਇਸ਼ਨਾਨ ਕਰ ਰਹੇ ਨੇ ਪਹਾੜਾਂ ਦੇ ਵਿੱਚ। ਤੇ ਬੀ ਸੇਫ, ਬੀ ਕੇਅਰਫੁਲੀ। ਤੇ ਬਾਕੀ ਧੰਨਵਾਦ ਸਾਰਿਆਂ ਦਾ, ਆਪਣੇ ਵਲੋਗ ਦੇ ਨਾਲ ਜੁੜੇ ਰਹੋ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ।